ਈਗਾਰਾ ਜਨਾਬ 어 ਮਾਨਜੋਗ ਐਸਐਸਪੀ ਸਾਹਿਬ ਦਿਲੰਦਰ ਦਿਹਾਤੀ ਸਰਦਾਰ ਰਵਿੰਦਰ ਸਿੰਘ ਬਿਰਕ ਸਰਦਾਰ ਸਰਵਨ ਸਿੰਘ ਬੱਲ ਡੀਐਸਪੀ ਫਲੋਰ ਦੀ ਰਹਿਨਮਾਈ ਹੇਠ ਜੋ ਕਲਾਕੇ ਦੇ ਵਿੱਚ ਲੁੱਟਾਂ ਖੋਹਾਂ ਚੋਰੀਆਂ ਦੁਕਾਨਾਂ ਦੇ ਸ਼ਟਾ ਟੁੱਟਣੇ ਜਾਂ ਕੋਠੀਆਂ ਜਿਹੜੀਆਂ ਪਿੰਡਾਂ ਚ ਬੰਦ ਪਈਆਂ ਕੋਠੀਆਂ ਜਾਂ ਘਰਾਂ ਸੁੱਤੇ ਪਿਆ ਜਾ ਕੇ ਜਿਹੜਾ ਉਹ ਘਰ ਤੋਂ ਜਿਹੜਾ ਸਮਾਨ ਲੁੱਟ ਕੇ ਚੋਰੀ ਕਰਕੇ ਲੈ ਜਾਂਦਾ ਸੀਗਾ ਇਹ ਬੰਦਾ ਸੀ ਜਿਹੜਾ ਕੱਲ ਗ੍ਰਿਪਟਾਰ ਕੀਤਾ ਇਹਨੂੰ ਇਹ ਬੰਦਾ 22 ਤਰੀਕ ਨੂੰ ਜੇਲ੍ਹ ਦੇ ਵਿੱਚੋਂ ਛੁੱਟ ਕੇ ਆਇਆ 4 ਸਾਲ ਦੀ ਸਜ਼ਾ ਇਹ ਕੱਟ ਕੇ ਆਇਆ ਇਹਦਾ ਨਾਮ ਹੈਗਾ ਜੀ ਜਸਵਿੰਦਰ ਲਾਲ ਇਹ ਵਾਸੀ ਤਰੇਤੇ ਦਾ ਰਹਿਣ ਵਾਲਾ ਜੀ ਇਹ 4 ਸਾਲ ਬਾਅਦ ਜੇਲ੍ਹ ਚੋਂ ਆਇਆ ਉਹ ਜਦੋਂ ਦਾ ਜੇਲ੍ਹ ਚੋਂ ਆਇਆ ਉਦੋਂ ਤੋਂ ਇਹਨੇ ਆ ਕੇ ਅਠ ਵਾਰ ਦਾਤਨ ਉਲਜਾਮ ਦਿੱਤਾ ਕਿਸੇ ਦਿਨ ਵੀ ਘਰੇ ਨਹੀਂ ਟਿਕੇ ਦਿੱਲੀ ਜਿਹੜਾ ਇਹ ਵਾਰਦਾਤ ਕਰਦਾ ਸੀਗਾ ਰੁੜਕਾ ਕਰਾਂ ਤਿੰਨ ਕੋਠੀਆਂ ਨੇ ਤੋੜੀਆਂ ਨੇ ਰੁੜਕਾ ਖੁਰ ਦੇ ਵਿੱਚ ਉਥੋਂ ਇਹਨੇ ਕਾਫੀ ਜਿਹੜਾ ਸੋਨਾ ਵਗੈਰਾ ਜਿਹੜਾ ਉਥੋਂ ਨੇ ਚੋਰੀ ਕੀਤਾ ਆ ਇੱਕ ਸੁਮਿਤ ਚੋਹਾਨ ਵਾਸੀ ਰੁੜਕਾ ਕਲਾ ਉਹਦੇ ਘਰ 'ਚ ਪਹਿਲੋਂ ਇਹਨੇ ਆਉਂਦਿਆ ਫਸ ਚੋਰੀ ਉਥੋਂ ਕੀਤੀ ਆ ਉਥੋਂ ਇਹਨੇ ਇੱਕ ਮੰਦੀ ਤੇ ਇੱਕ ਜੋੜਾ ਸੋਨੇ ਦੀਆਂ ਵਾਲੀਆਂ ਜਿਹੜੀਆਂ ਉਥੋਂ ਚੋਰੀ ਕੀਤੀਆਂ ਨੈਕਸਟ ਦੇ ਇਹਦੇ ਉਸੇ ਹੀ ਪਿੰਡ ਦੇ ਵਿੱਚੋਂ ਫਿਰ ਇੱਕ ਕੋਠੀ ਦੇ ਵਿੱਚੋਂ ਚੋਰੀ ਕੀਤੀ ਜਿਹੜੇ ਉਹ ਬੰਦੇ ਘਰ 'ਚ ਸੁੱਤੇ ਪਏ ਸੀ ਕੂਲਰ ਦੀ ਆਵਾਜ਼ ਦੇ ਵਿੱਚ ਉਹਨਾਂ ਨੂੰ ਪਤਾ ਨਹੀਂ ਲੱਗਿਆ ਉਥੋਂ ਇਹਨੇ ਇੱਕ ਸੋਨੇ ਦੀ ਚੈਨ ਕਰੀਬ ਡੇਰ ਤੋਂਲੇ ਦੀ ਹੈਗੀ ਆ ਤੇ ਉਥੋਂ ਤਿੰਨ ਜੋੜੇ ਜਿਹੜੇ ਹੈਗੇ ਨੇ ਵਾਲੀਆਂ ਦੇ ਤੇ ਇੱਕ ਜੋੜਾ ਜਿਹੜਾ ਚੰਜਰਾਂ ਦਾ ਜਿਹੜਾ ਉਥੋਂ ਨੇ ਚੋਰੀ ਕੀਤਾ ਹੈ ਤੇ ਨਾਲ ਕੋਈ ਬੰਦਾ ਵਰਮੰਤੰਗਾਂ ਤੋਂ ਨਹੀਂ ਇੱਕ ਬੰਦਾ ਇਹਦੇ ਨਾਲ ਹੋਰ ਵੀ ਹੈਗਾ ਉਹ ਅਸੀਂ ਤਫ਼ਤੀਸ਼ ਕਰ ਰਹੇ ਹਾਂ ਉਹ ਖੁਸ਼ਕੀ ਖੁਸ਼ਕੀ ਨਾਂ ਦਾ ਬੰਦਾ ਆ ਉਹ ਲੋਕਲ ਗੁਰਾਇਆਂ ਦਾ ਰਹਿਣ ਵਾਲਾ ਉੱਤੇ ਵੀ ਰੇਡ ਕੀਤੀ ਆ ਉਹ ਹਲੇ ਘਰੋਂ ਭੱਜਿਆ ਹੋਇਆ ਪਹਿਲਾਂ ਜਿਹੜੇ ਕਾਮੇਟ ਸੀਗੇ ਇਹਦੇ ਖਲਾ ਪਹਿਲੋਂ ਚਾਰ ਮਕਦਮੇ ਦਰਦ ਸੀਗੇ ਇੱਕ ਬਗਦਵਾ ਐਨਡੀਪੀਐਸ ਸਿਕਰ ਦਾ ਇੱਕ ਐਕਸਾਈਡ ਦਾ ਤੇ ਦੋ ਜਿਹੜੇ ਹੈਗੇ ਚੋਰੀਆਂ ਕਰਦੇ ਸੀਗੇ ਰਾਤ ਦੇ ਸਮੇਂ ਇਹ ਚੋਰੀਆਂ ਕਰਦਾ ਸੀਗੇ ਕਿ ਪੈਂਟ ਬਣਾਵਾ ਸੀ ਕਿ ਤਬਾਈ ਕੀ ਕਰੇ ਮੈਂ ਇਹਨਾਂ ਇਹਨੇ ਆਣ ਕੇ ਹੱਲੇ ਪਹਿਲੀਆਂ ਚੋਰੀਆਂ ਨੇ ਕੱਲੇ ਨੇ ਕੀਤੀਆਂ ਨੇ ਦੂਜੀ ਚੋਰੀਆਂ ਦੇ ਵਿੱਚ ਇਹਨੂੰ ਖੁਸ਼ਕੀ ਨੂੰ ਵੀ ਨਾਲ ਇਹਨੇ ਮਿਲਾ ਲਿਆ ਸੀਗਾ ਇਸ ਦੌਰਾਨ ਇਹਦੇ ਕੋਲ ਕੁਝ ਨਗਦੀ ਬਰਾਮਦ ਹੋਈ 7000 ਦੇ ਕਰੀਬ ਜਿਹੜੀ ਆ ਨਗਦੀ ਬਰਾਮਦ ਹੋਈ ਆ ਤੇ ਇਹ ਨਸ਼ੀਲੀਆਂ ਗੋਲੀਆਂ ਵੀ 135 ਇਹਦੇ ਕੋ ਜਿਹੜੀਆਂ ਉਹ ਬਰਾਮਦ ਹੋਈਆਂ ਨੇ ਜਿਹਦੇ ਤਹਿਤ ਅਸੀਂ ਮਕਦਮਾ ਨੰਬਰ 144 ਜਿਹੜਾ ਐਨਡੀਪੀਐਸ ਐਕਟ ਹੋਰ ਚੋਰੀ ਦੀਆਂ ਤਰਾਵਾਂ ਲਾ ਕੇ ਇਹਨੂੰ ਤਰਜ ਕਰ ਦਿੱਤਾ ਗਿਆ ਜੀ ਗਹਿਣੇ ਬਰਾਮਦ ਹਾਂਜੀ ਗਹਿਣੇ ਬਰਾਮਦ ਹੋਏ ਨੇ ਕਾਫੀ ਗਹਿਣੇ ਬਰਾਮਦ ਹੋਏ ਨੇ ਚੈਨਾ سونے ਦੀ 1.5-2 ਤੋਲੇ ਦੀ ਆ ਤਿੰਨ ਜੋੜੇ ਵਾਲੀਆਂ ਦੇ ਆ ਇੱਕ ਵਾਲੀ ਟੁੱਟੀ ਹੋਈ ਆ ਇੱਕ ਝਾਂਜਰਾਂ ਦਾ ਜੋੜਾ ਜਿਹੜਾ ਉਹ ਬਰਾਮਦ ਹੋਇਆ ਹੋਰ ਵੀ ਤਫ਼ਤੀਸ਼ ਕਰ ਰਹੇ ਆ ਹੋਰ ਵੀ ਇਹਦੇ ਕਾਫੀ ਹੈਗੇ ਨਿਕਲਦੇ ਔਸਾਰ ਨੇ ਔਰ ਜਿੰਨੇ ਸ਼ਟਰ ਤੁਹਾਡੇ ਗੁਰਾਇਆਂ ਚ ਇੱਕ ਅੱਲਾ ਜਾ ਕੇ ਸੱਬਲਣਾ ਤੋੜ ਦਿੰਦਾ ਸੀਗਾ ਭਲਾ ਅਟੈਂਪਟ ਹੁੰਦੀ ਬਚਾ ਹੋ ਜਾਂਦਾ ਸੀ ਉਹ ਪੁਲਿਸ ਇਰਾ ਨੂੰ ਗਸਤ ਬਹੁਤ ਜ਼ਿਆਦਾ ਇਸ ਕਰ ਇੱਕ ਦਿਨ ਇਹਨੇ ਇੱਥੇ ਤਹਿਸੀਲ ਤੇ ਜਾ ਕੇ ਵੀ ਦੋ ਦਿਨ ਤੱਕਾਂ ਨੂੰ ਨਿਸ਼ਾਨਾ ਬਣਾਇਆ ਉੱਥੇ ਜਾ ਕੇ ਤੇ ਉੱਥੇ ਵੀ ਕੁਝ ਬਚਾਅ ਹੋ ਗਿਆ ਤੇ ਫਿਰ ਵੀ ਇਹਨੇ ਕਾਫੀ ਅੱਠ ਵਾਰ ਦਾ ਤਨੁਲਜਾਮ ਦਿੱਤਾ 22 ਤਰੀਕ ਤੋਂ ਲੈ ਕੇ ਕੱਲ ਤੱਕ ਇਹਨੇ ਇਹ ਕਹਿੰਦੇ ਹਾਲੇ ਤਾਂ ਬਰਾਮਦ ਹੀ ਕਰਲੇ ਨੇ ਇਹ ਵੀ ਇਹ ਕੋ ਪਤਾ ਕਰਦੇ ਤਫਤੀਸ਼ ਕਰਦੇ ਜਿਹੜੇ ਹੋਰ ਇਹਨੇ ਚੋਰੀਆਂ ਕੀਤੀਆਂ ਨੇ ਜਿੱਥੇ ਕਹਨੇ ਵੇਚੇ ਨੇ ਉਹ ਵੀ ਤਫਤੀਸ਼ ਦੇ ਵਿੱਚ ਲਿਆ ਦੇ ਜਾਣਗੇ